ਕੀ ਹਾਲ ਆ ਜੀ ਸਾਰਿਆਂ ਦਾ? ਜਿੰਨੇ ਵੀ ਆਪਣਾ YouTube channel ਤੇ Facebook page ਦੇਖਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਜੀ ਸੋਨਾਲੀਕਾ R X ਸੱਤ ਸੌ ਪੰਜਾਹ, ਜੋ ਕਿ ਟਰੈਕ ਆਲ ਓਰੀਜਨਲ ਟਰੈਕਟਰ ਆ ਜੀ। ਇੰਜਨ ਗੇਅਰ ਦਾ ਫੁੱਲ ਓਕੇ ਆ ਜੀ ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੇ, ਪੈਂਤੀ ਕੁ ਪੈਸੇ ਟਾਇਰ ਆ ਜੀ ਨਾਲ ਦੇ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ ਜੀ। ਟਰੈਕਟਰ ਦਾ ਨੰਬਰ ਆ ਜੀ ਅਸਾਮ ਨੰਬਰ ਟਰੈਕਟਰ ਜੀ, ਐਨ ਓ ਸੀ ਨਹੀਂ ਮਿਲਣੀ, ਬਾਕੀ ਡਾਕੂਮੈਂਟ ਸੇਫਟੀ ਰੇਟ ਮਿਲ ਜੂ ਤੁਹਾਨੂੰ। ਡਬਲ ਕਲੱਚ ਦੇ ਨਾਲ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਆ, ਡਬਲ ਡਿਸਟ੍ਰੀਬਿਊਟਰ ਆ, ਪੰਜ ਸੌ ਚਾਲੀ ਚੱਕਰ ਆ, ਚਾਰ ਸਿਲੰਡਰ ਟਰੈਕਟਰ ਆ ਜੀ। ਰੰਗ ਪੇਂਟ ਦਾ ਓਰੀਜਨਲ ਟਰੈਕਟਰ ਆ ਜੀ। ਮਾਲਕ ਵੀਰਾਂ ਨੇ ਜੋ ਰੇਟ ਰੱਖਿਆ ਜੀ, ਰੇਟ ਰੱਖਿਆ ਜੀ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ, ਤੁਸੀਂ ਫੋਨ ਲਾ ਕੇ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ, ਫੋਟੋਆਂ ਜਾਂ ਵੀਡੀਓ, ਆਪਣਾ helpline number ਸਕਰੀਨ ਉੱਤੇ ਚੱਲ ਰਿਹਾ ਜੀ, ਉਹਦੇ ਤੇ ਵੀਡੀਓ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਲਾਵਾਂਗੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। ਤੇ ਬਾਕੀ ਵੀਰੇ, ਆਪਣੇ ਚੈਨਲ ਤੇ ਸਾਰੇ ਬਾਹਰ ਦੇ ਨੰਬਰ ਟਰੈਕਟਰ ਆਉਂਦੇ ਆ। ਸਾਰਿਆਂ ਦਾ ਵੀਡੀਓ ਦੇਖਣ ਲਈ ਜੀ ਧੰਨਵਾਦ ਵੀਰੇ, thank you ਸਾਰਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਰਿਓ।